ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ, ਠੀਕ ਹੈ, ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ, ਪੱਖੋ ਕੈਂਚੀ ਦੇ ਨੇੜੇ ਹੀ ਪਿੰਡ ਆ ਭਰਾ ਇਹ, ਠੀਕ ਹੈ ਨਾ। ਬਾਈ ਕੋਲ ਮੱਝ ਹੈ ਜੀ ਪਕਾਊ, ਤੇ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ, ਠੀਕ ਹੈ ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਭਰਾ ਸਕਰੀਨ ਤੇ, ਟਾਈਟਲ 'ਚ ਲਿਖਿਆ ਹੁੰਦਾ ਉੱਪਰਲੀ ਸਾਈਡ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਨੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਮਲਕੀਤ ਸਿੰਘ ਜੀ।
ਪਿੰਡ?
ਭਗਤਪੁਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਹਨੂੰ ਝਾਲ ਵਾਲੇ ਕੋਠੇ ਵੀ ਕਹਿੰਦੇ ਜੀ?
ਹਾਂਜੀ, ਝਾਲ ਵਾਲੇ ਕੋਠੇ ਕਹਿੰਦੇ, ਪੱਖੋ ਕੰਚੇ ਦੇ ਕੋਲੇ ਜੀ।
ਪੱਖੋ ਕੰਚੇ ਕੋਲ।
ਹਾਂਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਆਪਣੀ ਦੀ।
ਇਹ ਵੀਰੇ ਆਪਣਾ ਇਹਨੂੰ ਹੋ ਗਿਆ ਤਿੰਨ ਮਹੀਨੇ ਸੂਈ ਨੂੰ।
ਹਾਂਜੀ।
ਮਿਲਦੀ ਹੈ ਥਾਪੀ ਤੇ ਸੱਤ ਕਿਲੋ ਦੁੱਧ।
ਠੀਕ ਹੈ ਜੀ।
ਹਾਂ, ਚਾਟ ਨਹੀਂ ਪਾਉਣੀ, ਟੀਕਾ ਨਹੀਂ ਲਾਉਣਾ।
ਹਾਂਜੀ।
ਬਸ ਥਾਪੀ ਮਾਰ, ਧਾਰ ਦੇ, ਚੋਲਾ।
ਠੀਕ ਹੈ ਜੀ। ਅਹ ਦੋਨੇ ਡੰਗੇ ਥਾਪੀ ਤੇ ਮਿਲਦੀ ਤੇ ਰੇਟ ਭਰਾ ਜਾਇਜ਼ ਇਹਦਾ?
ਹਾਂਜੀ, ਦੋਨੇ ਟਾਈਮ ਥਾਪੀ ਤੇ। ਰੇਟ ਇਹਦਾ ਫੋਨ ਤੇ ਵੀਰੇ।
ਰੇਟ ਫੋਨ ਤੇ।
ਹਾਂਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਸੱਤ ਲੀਟਰ ਬਾਈ ਦੁੱਧ ਦੱਸ ਰਿਹਾ, ਠੀਕ ਹੈ ਜੀ। ਲੋ ਜੀ, ਤੋਰ ਦੋ ਭਰਾ।
ਬਸ।
ਇੱਧਰ ਹੀ ਤੋਰ ਦੋ, ਲੰਮੀ ਉਧਰ ਨੂੰ ਜਾਣ ਦਿਓ, ਮੱਝ ਕਣੀ ਜਾਣ ਦਿਓ।
ਮੱਝ ਕੰਨੀ ਗਏ ਨੂੰ।
ਹਾਂ ਹਾਂ, ਕਿਤੇ ਮਰਜ਼ੀ ਤੋਰ ਲਓ, ਜੇ ਭੱਜਦੀ ਨਹੀਂ ਹੈਗੀ ਤਾਂ ਬਸ ਠੀਕ ਆ। ਹੁਣ ਕਈ ਵਾਰ ਫੋਨ ਤੇ ਲੜ ਜਾਂਦੇ ਨਾ ਪਸ਼ੂ। ਲੋ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਮੋੜ ਲਿਓ ਜੀ, ਮੋੜ ਲਿਓ। ਲੋ ਜੀ।
ਆਜਾ।
ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਲੋ ਜੀ, ਪੂਰੀ ਠੰਡੀ ਸੀਲ ਆ ਬਾਈ?
ਪੂਰੀ ਬਾਈ, ਵਾਧੂ।
ਚਾਹੇ ਤਿੰਨ ਡੰਗ ਚੁੱਕ ਲੈ ਜੇ ਅਗਲਾ।
ਚਾਹੇ ਜਾਂ ਚਾਰ ਡੰਗ ਚੋਵੇ ਜਾਂ ਤਿੰਨ ਦੀ ਬਜਾਏ ਵੀਰੇ, ਜਦੋਂ ਮਰਜ਼ੀ ਚੋਲਾ ਜਾਂ ਥਾਪੀ ਦੇ ਧਾਰ ਦੇ।
ਅੱਛਾ ਜੀ, ਨਾਲ ਦੀ ਨਾਲ ਮਿਲ ਪੈਂਦਾ ਨਾ।
ਨਾਲ ਦੀ ਨਾਲ, ਕੋਈ ਚਾਟ ਨਹੀਂ, ਟੀਕਾ ਨਹੀਂ, ਕੁਛ ਨਹੀਂ।
ਠੀਕ ਹੈ ਜੀ। ਸੂਆ ਕਿਵੇਂ ਜੀ ਇਹਦਾ?
ਪਹਿਲਾ।
ਪਹਿਲਾ ਸੂਆ ਸੀ, ਹੁਣ ਦੂਜੇ ਸੂਏ।
ਪਹਿਲਾ ਜੀ, ਪਹਿਲਾ। ਹਾਂ, ਹੁਣ ਚਾਲੀ ਦਿਨ ਹੋ ਗਏ ਟੀਕਾ ਭਰਾ ਇਹਨੂੰ, ਆਪਾਂ ਫੰਡਰ ਕਰਕੇ ਦੇਣੀ ਹੈ।
ਹੂੰ ਹੂੰ ਤੇ ਪਰ
ਅਗਲੇ ਦੀ ਕਿਸਮਤ ਗਾਹਾਂ ਜਾਂ ਮਹੀਨਾ ਠਹਿਰ ਜੇ, ਚੈੱਕ ਕਰਾ ਕੇ ਲਈ।
ਠੀਕ ਆ।
ਜਾਂ ਮਹੀਨਾ ਠਹਿਰ ਜੇ, ਚਾਹੇ ਚੈੱਕ ਕਰਾ ਕੇ ਲੈ ਜੇ।
ਹਾਂਜੀ ਹਾਂਜੀ। ਅੱਛਾ, ਚਾਲੀ ਦਿਨ ਹੋ ਗਏ ਟੀਕਾ ਭਰਾਏ ਨੂੰ।
ਅੱਜ ਟੀਕਾ ਭਰਾਏ ਨੂੰ ਚਾਲੀ ਦਿਨ ਹੋ ਗਏ।
ਠੀਕ ਹੈ ਜੀ, ਗੱਲ ਤੁਸੀਂ ਤਾਂ ਖਾਲੀ ਕਹਿ ਕੇ ਦੇਣੀ ਹੈ ਗੱਲ ਖਤਮ।
ਹਾਂ, ਆਪਾਂ ਅਗਲੇ ਨੂੰ ਖਾਲੀ ਕਰਕੇ ਦੇਣਾ, ਮਗਰੋਂ ਕੱਲ ਨੂੰ ਮੈਂ ਕੀ ਫਾਇਦਾ ਨਾ ਗੱਲਾਂ 'ਚ।
ਠੀਕ ਹੈ ਜੀ, ਠੀਕ ਹੈ।
ਉਹ ਕਿਸਮਤ ਅਗਲੇ ਦੀ।
ਲਓ ਜੀ, ਚੈੱਕ ਕਰ ਸਕਦੇ ਥਣ ਚਾਰ, ਝੋਟੀ ਛੋਟੇ ਛੋਟੇ ਥਣ ਆ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਬੈਕ ਸਾਈਡ ਚੈੱਕ ਕਰ ਸਕਦੇ ਹੋ, ਥੋੜ੍ਹਾ ਡਰਦਾ ਪਸ਼ੂ ਤੋਂ ਕੈਮਰੇ ਤੋਂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਝਾਰ ਵਾਲੇ ਕੋਠੇ ਵੀ ਕਹਿੰਦੇ ਆ, ਬਾਈ ਦਾ ਨੰਬਰ ਸਕਰੀਨ ਤੇ ਉੱਪਰਲੀ ਸਾਈਡ ਲਾਇਆ ਹੋਊ ਭਰਾ, ਠੀਕ ਹੈ ਨਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.